ਇਹ ਸਾਰੀਆਂ ਬਿਮਾਰੀਆਂ ਠੀਕ ਕਰ ਦਿੰਦਾ ਜੀ ਇਹ juice. Cancer, sugar, B P, uric acid, thyroid, cholesterol detox ਕਰਦਾ, ਕਿਡਨੀ ਅਤੇ ਲੀਵਰ ਨੂੰ, ਫੈਟੀ ਲੀਵਰ ਠੀਕ ਕਰ ਦਿੰਦਾ, ਤੁਹਾਡੇ ਸੈੱਲ ਵਧਾ ਦਿੰਦਾ, ਖੂਨ ਵਧਾ ਦਿੰਦਾ, ਵੀ ਸਰੀਰ ਨੂੰ ਪੂਰਾ ਐਕਟਿਵ ਰੱਖਦਾ ਹੈ। ਆਪਣਾ ਸਿੱਧੂ ਨੇ ਆਪਣੇ ਘਰ ਵਾਲੇ ਨੂੰ ਅਤੇ ਮੇਰੇ ਤੋਂ ਹੀ ਟਰੇਆਂ ਜਾਂਦੀਆਂ ਸੀ, ਮੇਰੇ ਤੋਂ ਹੀ ਸਮਾਨ ਜਾਂਦਾ ਸੀ, ਉਹ ਕੈਂਸਰ ਤੱਕ ਠੀਕ ਕਰਤਾ ਦੇਖ ਲਓ। ਤੇ ਅਲੱਗ-ਅਲੱਗ ਤਰ੍ਹਾਂ ਦਾ ਬਣਾ ਕੇ ਦਿੰਦੇ ਹਾਂ ਅਸੀਂ। ਜੇ ਕੋਈ ਯੂਰਿਕ ਐਸਿਡ ਦਾ ਆਉਂਦਾ, ਯੂਰਿਕ ਐਸਿਡ ਦਾ ਬਣਾ ਦਿੰਦੇ ਹਾਂ। ਜੇ ਕੋਈ ਸ਼ੂਗਰ ਦਾ, ਸ਼ੂਗਰ ਦਾ। ਜੇ ਕੋਈ ਨੋਰਮਲ ਦਾ, ਨੋਰਮਲ। ਇਕੱਲੇ ਘੀਏ ਦਾ ਬਣਾਉਂਦੇ। ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਬਿਮਾਰੀਆਂ ਦਾ ਅਲੱਗ-ਅਲੱਗ ਤਰ੍ਹਾਂ ਦਾ ਹੀ ਬਣਦਾ ਸਾਡੇ ਕੋਲ।
ਇਹ ਜਿਹੜਾ ਜੂਸ ਹੈਗਾ, ਕਿੰਨਾ ਕੁ ਬੈਨੀਫਿਟ ਜਿਹੜਾ ਹੈਗਾ ਲੋਕਾਂ ਲਈ ਹੈਗਾ, ਕਿ ਆਮ ਬੰਦੇ ਲਈ ਹਰ ਕੋਈ ਪੀ ਸਕਦਾ ਜਾਂ ਸਿਰਫ ਜਿਹਨਾਂ ਨੂੰ ਬਿਮਾਰੀ ਹੋਈ ਪੀ ਸਕਦਾ?
ਜੇ ਨੋਰਮਲ ਬੰਦਾ ਪੀਏਗਾ ਤਾਂ ਅੱਗੇ ਬਿਮਾਰੀਆਂ ਨਹੀਂ ਲੱਗਣਗੀਆਂ ਉਹਨੂੰ। ਜੇ ਬਿਮਾਰੀਆਂ ਵਾਲਾ ਬੰਦਾ ਪੀਏਗਾ ਤਾਂ ਬਿਮਾਰੀਆਂ ਬਿਲਕੁਲ ਠੀਕ ਹੋ ਜਾਣਗੀਆਂ, ਵੀ ਪੰਦਰਾਂ ਵੀਹ ਮਹੀਨੇ 'ਚ ਆ ਕੇ ਮਹੀਨੇ 'ਚ ਬਿਲਕੁਲ ਸੈੱਟ ਹੋ ਜਾਂਦਾ ਬੰਦਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਦੁਆ, ਤੁਸੀਂ ਦੇਖਦੇ ਹੋ summer News. ਇਸ ਟਾਈਮ ਅਸੀਂ ਮੌਜੂਦ ਹਾਂ ਪਟਿਆਲਾ ਸ਼ਾਹੀ ਸ਼ਹਿਰ ਵਿਖੇ, ਜਿੱਥੇ ਸ਼ੇਰਾਂ ਵਾਲਾ ਗੇਟ ਦੇ ਕੋਲ ਇੱਕ ਤੁਹਾਨੂੰ ਰੇਹੜੀ ਦਿਖਾ ਰਹੇ, ਇੱਕ ਕਾਊਂਟਰ ਲੱਗਿਆ ਹੋਇਆ ਜਿੱਥੇ ਲਿਖਿਆ ਹੋਇਆ ਗ੍ਰੀਨ ਬਲੱਡ। ਗ੍ਰੀਨ ਬਲੱਡ ਐਸਾ ਕੀ ਹੈ ਇਹਦੇ ਵਿੱਚ ਖਾਸ ਕਰਕੇ ਲਿਖਿਆ ਹੋਇਆ ਸ਼ੂਗਰ ਠੀਕ ਕੀਤਾ ਜਾਂਦਾ ਹੈ, ਕੈਂਸਰ ਅਤੇ ਨਵੇਂ ਸੈੱਲ ਵੀ ਬਣਾਏ ਜਾਂਦੇ ਨੇ। ਐਸਾ ਕੀ ਇਹਦੇ ਵਿੱਚ ਖਾਸ ਹੈ? ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਸਰ ਜੀ, ਕੀ ਹਾਲ ਹੈ ਸਰ ਜੀ?
ਠੀਕ ਹੈ ਜੀ, ਕਿਰਪਾ।
ਅ, ਸਰ, ਕੀ ਐਸਾ ਖਾਸ ਹੈਗਾ ਤੁਸੀਂ ਲਿਖਿਆ ਹੋਇਆ, ਕਿ ਐਸੀ ਕੀ ਚੀਜ਼ ਵਿਧੀ ਹੈ, ਤੁਸੀਂ ਕੀ ਬਣਾਉਂਦੇ ਹੋ ਜਿਹਦੇ ਨਾਲ ਸ਼ੂਗਰ ਵੀ ਕਹਿੰਦੇ ਠੀਕ ਹੋ ਜਾਂਦੀ ਹੈ?
ਇਹ ਸਾਰੀਆਂ ਬਿਮਾਰੀਆਂ ਠੀਕ ਕਰ ਦਿੰਦਾ ਜੀ ਇਹ juice. Cancer, sugar, B P, uric acid, thyroid, cholesterol detox ਕਰਦਾ, ਕਿਡਨੀ ਅਤੇ ਲੀਵਰ ਨੂੰ, ਫੈਟੀ ਲੀਵਰ ਠੀਕ ਕਰ ਦਿੰਦਾ, ਤੁਹਾਡੇ ਸੈੱਲ ਵਧਾ ਦਿੰਦਾ, ਖੂਨ ਵਧਾ ਦਿੰਦਾ, ਵੀ ਸਰੀਰ ਨੂੰ ਪੂਰਾ ਐਕਟਿਵ ਰੱਖਦਾ ਹੈ। ਇਹ ਸਾਰੀਆਂ
ਅ, ਵਿਧੀ ਕੀ ਹੈ, ਮਤਲਬ ਕਿਵੇਂ ਤਿਆਰ ਹੁੰਦੀ ਹੈ, ਮਤਲਬ ਕੀ ਚੀਜ਼ਾਂ ਪਾਉਂਦੇ ਹੋ ਜਿਸ ਕਰਕੇ ਠੀਕ ਹੁੰਦਾ ਹੈ?
ਆਹ ਦੇਖੋ ਜੀ, ਪਹਿਲਾਂ ਇਹ ਪਾਉਂਦੇ ਹਾਂ ਅਸੀਂ ਡਰਮ ਸਟਿੱਕ ਸੁਹਾਂਜਣੇ ਦੀ, ਇਹ ਕੜ੍ਹੀ ਪੱਤਾ ਪਾਉਂਦੇ ਹਾਂ, ਨਿੰਬ ਪਾਉਂਦੇ ਹਾਂ, ਕੱਚੀ ਹਲਦੀ ਪਾਉਂਦੇ ਹਾਂ, ਅਦਰਕ, ਆਮਲਾ, ਗਲੋਬੇਲ, ਹਾਂਜੀ, ਕਰੇਲਾ, ਇਹ ਆਪਣਾ ਚੁਕੰਦਰ, ਨਿੰਬੂ ਵੀ ਹੋਰ ਕਈ ਜੜੀ ਜੜੀ ਬੂਟੀਆਂ ਹੈਗੀਆਂ ਨੇ। ਆਹ ਦੇਖੋ, ਇੱਧਰ ਪੱਤੇ ਪਏ ਨੇ, ਪੇਠਾ ਪਾਉਂਦੇ ਹਾਂ ਹੈਗੇ ਬੇਸ ਆਪਣਾ ਪੇਠਾ ਹੋ ਜਾਂਦਾ, ਘੀਆ ਹੋ ਜਾਂਦਾ, ਖੀਰਾ ਹੋ ਜਾਂਦਾ, ਵੀ ਪੱਚੀ ਆਈਟਮਾਂ ਪਾਉਂਦੇ ਹੀ ਪਾਉਂਦੇ ਹਾਂ ਅਸੀਂ। ਇਹਦੇ ਨਾਲ ਨਾ ਜੇ ਰੋਜ਼ ਪੀਣ ਨਾਲ ਤਾਂ ਬੰਦਾ ਆਟੋਮੈਟਿਕ ਠੀਕ ਹੋ ਜਾਂਦਾ ਹੈ। ਡਾਕਟਰ ਵੀ ਹੈਰਾਨ ਹੋ ਗਏ ਵੀ ਇਹ ਜੂਸ ਪੀਣ ਨਾਲ ਕਿਵੇਂ ਠੀਕ ਹੋ ਜਾਂਦੀ। ਮੈਂ ਉਹ ਸਿੱਧੂ ਦੀ ਘਰ ਵਾਲੀ ਨੇ, ਮੈਂ ਆਪਣਾ ਸਿੱਧੂ ਨੇ ਆਪਣੇ ਘਰ ਵਾਲੀ ਨੂੰ ਅਤੇ ਮੇਰੇ ਤੋਂ ਹੀ ਟਰੇਆਂ ਜਾਂਦੀਆਂ ਸੀ, ਮੇਰੇ ਤੋਂ ਹੀ ਸਮਾਨ ਜਾਂਦਾ ਸੀ, ਉਹ ਕੈਂਸਰ ਤੱਕ ਠੀਕ ਕਰਤਾ ਦੇਖ ਲਓ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ, ਕਿ ਫਿਰ ਵਿਧੀ ਕਿਵੇਂ ਹੈ, ਕਿ ਕਿ ਤਿਆਰ ਕਿਵੇਂ ਕਰਦੇ ਹੋ, ਇਹਦੇ 'ਚ ਕੋਈ ਵੀ ਪੀਣ 'ਚ ਕਿਵੇਂ ਦਾ ਟੇਸਟ ਹੁੰਦਾ ਹੈ?
ਇਹ ਮੈਨੂੰ ਨੌ ਦਸ ਸਾਲ ਹੋ ਗਏ ਕਰਦੇ ਨੂੰ ਕੰਮ ਪਟਿਆਲੇ 'ਚ। ਅਤੇ ਇਹ ਪੇਨ ਪੀਣ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਬਣਾ ਕੇ ਦਿੰਦੇ ਹਾਂ ਅਸੀਂ। ਜੇ ਕੋਈ ਯੂਰਿਕ ਐਸਿਡ ਦਾ ਆਉਂਦਾ, ਯੂਰਿਕ ਐਸਿਡ ਦਾ ਬਣਾ ਦਿੰਦੇ ਹਾਂ। ਜੇ ਕੋਈ ਸ਼ੂਗਰ ਦਾ, ਸ਼ੂਗਰ ਦਾ। ਜੇ ਕੋਈ ਨੋਰਮਲ ਦਾ, ਨੋਰਮਲ। ਇਕੱਲੇ ਘੀਏ ਦਾ ਬਣਾਉਂਦੇ। ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਬਿਮਾਰੀਆਂ ਦਾ ਅਲੱਗ-ਅਲੱਗ ਤਰ੍ਹਾਂ ਦਾ ਹੀ ਬਣਦਾ ਸਾਡੇ ਕੋਲ। ਸਾਰੀਆਂ ਬਿਮਾਰੀਆਂ ਵੀ ਨਾ ਹੌਲੀ ਹੌਲੀ ਸਾਰੀਆਂ ਠੀਕ ਹੋ ਜਾਂਦੀਆਂ ਨੇ।
ਗੱਲ ਤੁਸੀਂ ਨਵਜੋਤ ਸਿੱਧੂ ਦੀ ਕੀਤੀ ਹੈ, ਨਵਜੋਤ ਸਿੱਧੂ ਦਾ ਘਰ ਵੀ ਨੇੜੇ ਹੀ ਹੈ?
ਇਹ ਨਾਲ ਹੀ ਹੈ ਜੀ, ਬਾਰਾਂ ਦੇ ਬਾਰਾਂ ਦੇ ਨਾਲ ਹੀ ਬਸ ਪਰਲੇ ਪਾਸੇ।
ਅੱਛਾ, ਉਹ ਦਿੱਲੀ ਤੁਹਾਡੇ ਕੋਲ ਜਾਂਦੇ ਸੀਗੇ?
ਹਾਂਜੀ, ਉਹ ਪੂਰਾ ਦੋ ਤਿੰਨ ਸਾਲ ਆਉਂਦੇ ਰਹੇ ਆ ਗੱਡੀ ਵਿੱਚ, ਉਹਨਾਂ ਦਾ ਡਰਾਈਵਰ ਆਉਂਦਾ ਰਿਹਾ ਅਤੇ ਟਰੇਆਂ ਲੈ ਕੇ ਜਾਂਦਾ ਰਿਹਾ ਅਤੇ ਉਰੇ ਤੋਂ ਆਪਣਾ ਸਮਾਨ ਲੈ ਜਾਂਦਾ ਸੀ ਅਤੇ ਉਹਨਾਂ ਦੀ ਮਿਸਿਸ ਨੂੰ ਬਿਲਕੁਲ ਠੀਕ ਹੋ ਗਈ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜਾ ਜੂਸ ਹੈਗਾ ਕਿੰਨਾ ਕੁ ਬੈਨੀਫਿਟ ਜਿਹੜਾ ਹੈਗਾ ਲੋਕਾਂ ਲਈ ਹੈਗਾ, ਕਿ ਆਮ ਬੰਦੇ ਲਈ ਹਰ ਕੋਈ ਪੀ ਸਕਦਾ ਜਾਂ ਸਿਰਫ ਜਿਹਨਾਂ ਨੂੰ ਬਿਮਾਰੀ ਹੋਈ ਪੀ ਸਕਦਾ?
ਹਰ ਕੋਈ ਪੀ ਹਰ ਕੋਈ ਪੀ ਸਕਦਾ ਜੀ ਇਹਨਾਂ ਨੂੰ ਜੂਸ ਨੂੰ। ਜੇ ਨੋਰਮਲ ਬੰਦਾ ਪੀਏਗਾ ਤਾਂ ਅੱਗੇ ਬਿਮਾਰੀਆਂ ਨਹੀਂ ਲੱਗਣਗੀਆਂ ਉਹਨੂੰ। ਜੇ ਬਿਮਾਰੀਆਂ ਵਾਲਾ ਬੰਦਾ ਪੀਏਗਾ ਤਾਂ ਬਿਮਾਰੀਆਂ ਬਿਲਕੁਲ ਠੀਕ ਹੋ ਜਾਣਗੀਆਂ, ਵੀ ਪੰਦਰਾਂ ਵੀਹ ਮਹੀਨੇ 'ਚ ਆ ਗਿਆ, ਮਹੀਨੇ 'ਚ ਬਿਲਕੁਲ ਸੈੱਟ ਹੋ ਜਾਂਦਾ ਬੰਦਾ, ਬਿਲਕੁਲ ਠੀਕ ਹੋ ਜਾਂਦਾ।
ਬਿਲਕੁਲ, ਸਾਡੇ ਨਾਲ ਉਰੇ ਹੋਰ ਕਸਟਮਰ ਵੀ ਹੈਗੇ ਨੇ ਜਿਹੜੇ ਉਰੇ ਪੀਣ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈਗਾ ਤੇ ਕਿੰਨਾ ਕੁ ਉਹਨਾਂ ਨੂੰ ਬੈਨੀਫਿਟ ਹੋਇਆ ਜਾਂ ਨਹੀਂ ਹੋਇਆ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਜੂਸ ਲਿਖਿਆ ਹੋਇਆ ਗ੍ਰੀਨ ਬਲੱਡ ਦੇ ਨਾਮ ਤੇ? ਤੁਸੀਂ ਵੀ ਕ- ਪਹਿਲੀ ਵਾਰ ਆਏ ਹੋ ਜਾਂ ਹਮੇਸ਼ਾ ਇਹਨਾਂ ਕੋਲ ਆਉਂਦੇ ਰਹਿੰਦੇ ਹੋ?
ਨਹੀਂ, ਮੈਂ ਤਾਂ ਕਾਫੀ ਦੇਰ ਤੋਂ ਆਉਂਦਾ ਇਹਨਾਂ ਕੋਲ। ਮਤਲਬ ਮੈਨੂੰ ਤਾਂ ਇੱਦਾਂ ਵੀ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਪਾ ਕੇ ਦਿੰਦੇ ਆ, ਜਿਵੇਂ ਸੁਹਾਂਜਣਾ ਪਾਉਂਦੇ ਆ, ਕੜ੍ਹੀ ਪੱਤਾ ਹੈ, ਨਿੰਮ ਹੈ, ਹਰੀ ਹਲਦੀ ਹੈ, ਅਦਰਕ ਹੈ, ਔਲਾ, ਗਲੋਏ ਹੈ, ਕਰੇਲਾ ਹੈ, ਚੁਕੰਦਰ ਹੈ, ਐਲੋਵੀਰਾ ਵੀ ਹੈ ਇਹਨਾਂ ਕੋਲ। ਅੱਛਾ, ਪਾਲਕ ਹੁੰਦੀ ਹੈ।
ਨਹੀਂ, ਤੁਸੀਂ ਆਪਣੇ ਵਾਸਤੇ ਲੈ ਕੇ ਆਏ ਹੋ ਜਾਂ ਪਰਿਵਾਰ ਨਾਲ?
ਮੈਂ ਮੈਂ ਤਾਂ ਆਪ ਆਪ ਹੀ ਪੀਣ ਆਉਂਦਾ ਵੀ ਮਤਲਬ ਮੈਨੂੰ ਅੱਗੇ ਕੋਈ ਪ੍ਰੋਬਲਮ ਨਾ ਆਵੇ। ਮਤਲਬ ਮੈਨੂੰ ਜਿਵੇਂ ਦੇਖ ਕੇ ਲੋਕ ਪੀਂਦੇ ਸੀ ਇੱਥੋਂ ਸੁਣਿਆ, ਫਿਰ ਫਿਰ ਮੈਂ ਇੱਥੇ ਪੀ ਕੇ ਜਾਂਦਾ ਇਹਨਾਂ ਕੋਲ ਵੀ ਮੈਨੂੰ ਅੱਗੇ ਨੂੰ ਕੋਈ ਪ੍ਰੋਬਲਮ ਨਾ ਆਵੇ, ਮੈਂ ਤਾਂ ਤਾਂ ਪੀਂਦਾ ਇੱਥੋਂ, ਅਦਰਵਾਈਜ਼ ਮੈਂ ਠੀਕ ਹਾਂ। ਪਰ ਇਹ ਜਿਹੜੀਆਂ ਊਂ ਵੀ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਪਈਆਂ ਸਿਹਤ ਵਾਸਤੇ ਬੈਨੀਫੀਸ਼ੀਅਲ ਨੇ। ਅਦਰਕ ਹੋ ਗਿਆ, ਹਰੀ ਹਲਦੀ ਹੋ ਗਈ, ਗਲੋ ਹੈ, ਆਂਵਲਾ, ਮਤਲਬ ਵੀ ਇਹ ਇਮਿਊਨਿਟੀ ਵਧਾ ਦਿੰਦੀਆਂ ਵੀ ਅੱਗੇ ਨੂੰ ਬਿਮਾਰੀ ਨਹੀਂ ਲੱਗਦੀ। ਮੈਂ ਇਸ ਕਰਕੇ ਪੀਣ ਆਉਂਦਾ ਇਹਨਾਂ ਕੋਲ।
ਤਾਂ ਹੀ ਇਹਦਾ ਨਾਮ ਗ੍ਰੀਨ ਬਲੱਡ ਰੱਖਿਆ ਗਿਆ।
ਹਾਂਜੀ ਹਾਂ, ਇਹ ਗ੍ਰੀਨ ਬਲੱਡ ਹੈ ਜੀ, ਬਿਲਕੁਲ। ਹਰੀਆਂ ਚੀਜ਼ਾਂ ਜ਼ਿਆਦਾ ਨੇ, ਬਾਕੀ ਸਾਰਾ ਕੁਛ ਹੀ ਬੈਨੀਫੀਸ਼ੀਅਲ ਹੀ ਹੈ। ਇਹਦੇ ਬੀਟ ਰੂਟ ਵੀ ਹੈ, ਦੇਖੋ ਲੀਵਰ ਲਈ ਕਿੰਨਾ ਵਧੀਆ, ਸਕਿਨ ਲਈ ਵਧੀਆ ਹੈ ਬੀਟ ਰੂਟ ਸਾਰਾ ਕੁਛ।
ਇਹ ਵੀ ਕਹਿ ਸਕਦੇ ਅੱਜ ਦੀ ਡੇਟ 'ਚ ਇਹਦੀ ਲੋੜ ਵੀ ਹੈਗੀ ਹੈ ਕਿਤੇ ਨਾ ਕਿਤੇ, ਲੋਕੀ ਜਿਹੜਾ ਉਹ ਕਹਿੰਦੇ ਤਲੀਆਂ ਚੀਜ਼ਾਂ ਜ਼ਿਆਦਾ ਖਾਣ ਨੂੰ ਪਸੰਦ ਕਰਦੇ ਨੇ ਤੇ ਲੀਵਰ ਨੂੰ ਫੈਟੀ ਹੁੰਦੇ ਜਾ ਰਿਹਾ ਜਾਂ ਫੁਲਾਵਟ ਕਾਫੀ ਆ ਰਹੀ ਆ।
ਸਾਰਿਆਂ ਦਾ ਹੀ ਹੁੰਦਾ ਅੱਜ ਕੱਲ੍ਹ ਤਾਂ ਫੈਟੀ ਲੀਵਰ ਸਾਰਿਆਂ ਦਾ ਹੁੰਦਾ, ਕਿਸੇ ਦਾ ਗ੍ਰੇਡ ਵਨ ਵੀ ਹੁੰਦਾ, ਟੂ ਵੀ ਹੁੰਦਾ। ਅਤੇ ਜੇ ਤੁਸੀਂ ਇਹਨੂੰ ਰੂਟੀਨ 'ਚ ਪੀਂਦੇ ਰਹਿੰਦੇ ਹੋ ਤਾਂ ਮਤਲਬ ਉਹਦੇ ਤੋਂ ਬੱਚਤ ਰਹਿੰਦੀ ਹੈ। ਜਿਵੇਂ ਹੁਣ ਵੀਰ ਜੀ ਨੇ ਦੱਸਿਆ ਵੀ ਉਹ ਸਿੱਧੂ ਦੀ ਵਾਈਫ ਮਤਲਬ ਠੀਕ ਹੋਈ ਹੈ, ਉਹਨਾਂ ਨੇ ਵੀ ਦੂਜੀ ਡਾਈਟ ਬੰਦ ਕਰਕੇ ਇਹਦੇ 'ਤੇ ਆ ਕੇ ਅਤੇ ਉਹਦੇ ਨਾਲ ਇਹ ਠੀਕ ਹੋਏ ਨੇ ਉਹ। ਅਤੇ ਇਹ ਬੈਨੀਫੀਸ਼ੀਅਲ ਤਾਂ ਹੈ ਹੀ ਹੈ ਹਰ ਇੱਕ ਲਈ। ਇਹ ਨਹੀਂ ਹੈ ਵੀ ਕਿਸੇ ਨੂੰ ਬਿਮਾਰੀ ਹੈ, ਨੋਰਮਲ ਬੰਦਾ ਜੇ ਪੀਂਦਾ ਰਹੇ ਉਹਨੂੰ ਬਿਮਾਰੀ ਵੀ ਘੱਟ ਲੱਗਦੀ ਹੈ।
ਬਿਲਕੁਲ, ਇਹ ਸਾਨੂੰ ਕਸਟਮਰ ਜਿਨ੍ਹਾਂ ਨੇ ਦੱਸਿਆ ਕਿ ਇਹ ਵੀ ਰੂਟੀਨ ਜਿਹੜਾ ਇਹਦਾ ਸੇਵਨ ਕਰਦੇ ਹਨ ਔਰ ਇੱਕ ਵੱਡੀ ਜਿਹੜੀ ਬਿਮਾਰੀਆਂ ਤੋਂ ਇੱਕ ਰਾਹਤ ਜਿਹੜੀ ਹੈ ਜੂਸ ਦਿੰਦਾ ਹੈ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ।